ਚੱਕੋ ਜੀ ਸਰਕਾਰੀ ਜ਼ਮੀਨ ਦੀ ਮਿਣਤੀ ਸਿਆਮਲਾਟ ਦੀ। ਆਹ ਨਿਕਲਿਆ ਜੀ ਉਰੇ ਇੰਨਾ ਕੁ ਸੜਕ। ਸੜਕ ਆ ਗਈ ਇਹ ਖੇੜੀ ਦੀ ਸਿਆਮਲਾਟ ਚ, ਹੈਂ।
10 ਫੁੱਟ ਡੂੰਘਾ ਪੱਟਣਾ ਪਊਗਾ।
10 ਫੁੱਟ JCB ਲਿਆ ਕੇ ਪੱਟਿਆ ਜਾਊ ਜੀ।
ਟੂਲ ਲਾਉਣਾ ਆਪਾਂ ਨੇ ਉਰੇ ਸੜਕ ਤੇ, ਹੁਣ ਆਪਣੇ ਹਿੱਸੇ 'ਚ ਆ ਗਈ।
ਇੱਧਰ ਵੀ ਆਊ।
ਔਰ ਉੱਥੇ ਨਾ ਮੈਂ ਜਾ ਨਹੀਂ ਕ੍ਰਿਕਟ ਖੇਡਿਆ ਕਰਨਾ ਨਹੀਂ ਉੱਥੇ ਟੂਲ।
ਇੰਨੀ ਜ਼ਮੀਨ ਗਾਹਾਂ ਪਹੁੰਚ ਗਈ ਆ, ਇੱਥੇ ਥੀਂ ਤੀ ਆਪਣੀ।
ਭਾਈ ਆਪਣੇ 2 ਕਿੱਲੇ ਨੌ ਆ ਗਏ ਹੋਰ।
ਆਹ ਆ ਗਈ ਲੈ ਤਰਕੂਣ। ਇਹ ਤਾਂ ਬਹੁਤ ਵਧ ਗਈ ਇੱਧਰ ਨੂੰ ਐ। ਚੱਕ। ਵਧ ਗਈ ਬਈ ਨੈਬ ਧਾਲੀਵਾਲ ਦੀ ਜ਼ਮੀਨ, ਜਿਹੜੀ ਪਿੱਛੇ ਠੇਕਾ ਉਹ ਕਰੋ ਇਹਨੂੰ ਹੁਣ। ਸਰੋਂ ਕਿਉਂ, ਦਰਖਤ ਲੱਗ ਜਾਣਗੇ।
ਪਤਾ ਥੋੜਾ ਬਹੁਤਾ ਫਰਕ ਹੋ ਸਕਦਾ ਇਹਦਾ, ਕਰਮ ਖੰਡ ਦਾ ਆਸੇ ਪਾਸੇ ਹੋ ਸਕਦਾ, ਇਹ ਟੇਢੀਆਂ ਕਰਮਾਂ। ਹਾਂ, ਕਿਉਂਕਿ ਹੈ ਨਾ, ਇਹਨੇ ਤਾਂ ਇੰਚ ਵੀ ਚੱਕ ਲੈਂਦੇ ਆ, ਕਰਮ ਹੈ ਜਿਹੜੀ ਉਹ ਅੱਧੀ ਛੱਡੀ ਹੁੰਦੀ ਹੈ। ਜੇ ਅੱਧੀ ਕਰਮ ਆ ਗਈ, ਆਪਾਂ ਉਹਨੂੰ ਪੂਰੀ ਲਿਖਦੇ ਆ। ਹਾਂ, ਇਹਨੇ ਇੰਚ ਵੀ ਚੱਕ ਲੈਣੇ ਆ, ਫਰਕ ਹੁੰਦਾ। ਜਿੱਥੇ ਟੇਢ ਆ ਰਹੀ ਹੈ, ਉੱਥੇ ਫਰਕ ਹੁੰਦਾ।
ਉਹ ਬੁਰਜੀ ਉਹਦੀ ਬੋਲੀ ਬੁਰਜੀ ਆ।
ਕਿਹੜੀ? ਉਹ ਪਰਾਂ ਇੱਕ ਹੋਰ ਆ।
ਇੱਥੇ ਸੋਖਾ ਠੱਡਾ ਸੀ ਉਰੇ ਪਹਿਲਾਂ, ਇੱਧਰ।
ਇਹ ਮਸ਼ੀਨ ਜੀ ਦੱਸ ਦਿੰਦੀ ਹੈ। ਤੁਹਾਨੂੰ ਪਤਾ ਹੀ ਹੋਣਾ ਪੁਰਾਣੇ ਬੰਦਿਆਂ ਨੂੰ ਤਾਂ।
ਖੜਾ ਸੀ ਜੀ ਐਡਾ ਟੋਕਾ ਠੱਡਾ ਦੇਖਿਆ।
ਤੇ ਸੀ ਨਾ। ਆਹੀ ਜਗ੍ਹਾ ਤੇ।
ਸਾਰੀਆਂ ਹੱਦਾਂ ਦਾ ਸੀ।
ਹਾਂ, ਫਿਰ ਆਹੀ ਹੋਊ।
ਔਰ ਸਾਰੀਆਂ ਹੱਦਾਂ ਤੇ ਸਾਰੀਆਂ ਲੱਗਦੀਆਂ। ਦੇਖਿਆ ਐਡਾ
ਯਾਰ ਦੁਬਾਰਾ JCB ਨਾਲ ਨਵੇਂ ਬੰਦਿਆਂ ਨੂੰ ਵੀ ਪਤਾ ਲੱਗੇ।
ਇਧਰੋਂ ਕਿੱਥੇ ਇਹ?
ਐਂ
ਮਨਪ੍ਰੀਤ, ਇਧਰੋਂ ਕਿੱਥੇ ਆ ਉਰੋਂ ਫਿਰ?
ਇੱਧਰ ਨਹੀਂ।
ਆ ਉਰੋਂ।
ਇਧਰੋਂ ਕੀ ਆਪਣਾ ਕੁਝ ਨਹੀਂ ਇੱਧਰ। ਆਏ ਉਹ ਪਰਲੀ ਲੰਬਾਈ ਬਣੀ ਆ ਜੀ।
ਉਹ ਅਗਲੀ ਲਾਈਨ ਉੱਥੇ ਖੁੰਝਾ ਆ ਗਿਆ। ਹੁਣ ਇੱਧਰ ਲੱਗੂ ਸਾਰੀ ਨੂੰ ਕਿੱਥੇ ਲੱਗੂ ਜਾ ਕੇ, ਇੱਧਰ ਕਿੱਲੇ ਲਾਈਨ ਤੇ।
ਇੱਧਰ ਲਾਊਗਾ ਜੀ।
ਅੱਛਾ, ਉੱਧਰ ਲਾਊਗਾ।
ਉਹ ਖੁੰਝਾ ਤਿਕੋਣਾ ਬਣ ਗਿਆ ਉੱਥੇ।
ਇੱਥੋਂ ਆਪਣਾ ਇੱਧਰ ਨੂੰ ਜਾਊ, ਇੱਧਰ ਨੂੰ ਜਾਊ ਐ ਬੱਟ।
ਅੱਛਾ, ਇਹਨੇ ਉਹ ਮਿਲਣੀ ਆ, ਆਪਣੀ ਆਪਣੀ ਮਿਲਣੀ ਆ।
ਹਾਂ ਜੀ, ਹਾਂ, ਪੂਰੇ
ਹਾਂ, ਹੈ ਤਾਂ ਤਿਕੋਣਾ ਹੀ ਆ ਉਰੇ।
ਉਹ ਤਰਕੋਣੇ ਲੱਗਦੀ ਸੀ ਉਰੇ ਆ ਕੇ।
ਇੱਥੇ ਕੀ ਲਾਉਣਾ? ਕਹੀ ਵਾਲਾ ਤਾਂ ਉੱਪੜਾ ਨਹੀਂ ਹਜੇ ਆਪਣਾ।
ਇਹਦਾ ਕਿਆ ਸੜਕ 'ਚ ਆ ਗਈ ਕਹਿੰਦੇ ਉਰੇ ਤਾਂ।
ਆਹ ਡਲਾ ਕੱਢ ਕੇ ਇੱਟ ਵਾਲਾ ਪਾ ਦਿਓ ਵਿੱਚ।
ਲੈ, ਇੱਧਰ ਵੱਧ ਗਈ ਉਰੇ।
ਇੱਥੇ ਉਹ ਡਲਾ ਲਾ ਦੇ ਵਿੱਚ। ਸਿੱਧਾ ਲਾਓ ਨਾ, ਤਾਂ ਸਿੱਧਾ
ਟੁੱਟਾ ਪੂਰਾ ਸਹਿਯੋਗ ਦੇ ਰਿਹਾ ਬੰਦਿਆਂ ਦਾ।
ਆਹੋ, ਰਖਾਇਆ ਤੰਨੇ।
ਇਹਦਾ ਸੜਕ ਤੇ ਹੀ ਆ ਗਈ ਫਿਰ।
ਇੱਧਰ ਸਾਡੀ ਜ਼ਮੀਨ ਆਉਂਦੀ ਹੈ।
ਭਾਈ ਸੜਕ ਆ ਗਈ, ਸਰਪੰਚ ਦੀ ਜ਼ਮੀਨ ਵੱਧ ਗਈ ਨਰਿੰਦਰ ਸਿੰਘ ਦੀ। ਇਹ ਦਾਨੀ ਸੱਜਣ ਨੇ ਇਹਨਾਂ ਦੀ। ਅੱਧੀ ਸੜਕ ਤੁਹਾਡੀ ਆ ਹੁਣ। ਲੈ, ਇਹ ਤਾਂ ਸੜਕ 'ਤੇ ਆ ਗਿਆ ਤੁਹਾਡਾ।
ਹੈ ਮਹਿੰਦਰ?
ਪੂਰੇ ਜਿਹੜੇ ਹਿਸਾਬ ਨਾਲ ਆ ਗਏ ਕਹਿੰਦਾ।
ਇਹਦਾ ਗੜਬੜ ਆ ਯਾਰ।
ਇਹ ਗੜਬੜ ਆ ਗਈ। ਜਿਹੜੀ ਆਪਣੇ ਦੀ ਸਾਈਕਲ ਮਿਲਦੀ ਹੈ ਤਾਂ Pinda ਸਟੇਡੀਅਮ ਦੀ।
ਇੱਥੋਂ ਲਾਈਨ ਸਿੱਧੀ ਮਿਲੇ ਕਿੱਥੇ ਉਹ ਜਾਂਦੀ ਹੈ ਭੈਣ।
ਨਹੀਂ, ਜਿਹੜਾ Pinda ਸਟੇਡੀਅਮ ਦੀ ਮਿਣਤੀ ਹੋਈ ਆ, ਉੱਥੇ ਬੋਲੇ ਨਹੀਂ ਭਾਈ, 10 ਫੁੱਟ ਤੋਂ ਬਾੜ ਦੇ ਇਹਦੀ ਚੀਰੀ ਪੂਰੀ।